ਜੀਟੀਐਫ ਨੇ ਜਾਂ ਬਾਕੀ ਪੁਲਿਸ ਦੀਆਂ ਟੀਮਾਂ ਨੇ, ਕਿਉਂਕਿ ਜੋ ਜਾਣਕਾਰੀ ਨਿਕਲ ਕੇ ਆਈ ਕਿ ਮਾਸਟਰਮਾਈਂਡ ਜਿਹੜਾ ਸੀ ਉਸ ਨੂੰ ਦਿੱਲੀ ਏਅਰਪੋਰਟ ਤੋਂ ਅਰੈਸਟ ਕੀਤਾ ਗਿਆ ਔਰ ਫਿਰ ਮਾਸਟਰਮਾਈਂਡ ਤੋਂ ਅੱਗੇ ਜਿਹੜੇ ਕਲੂ ਮਿਲੇ ਉਹਦੇ ਤੋਂ ਪੁੱਛਗਿੱਛ ਦੇ ਆਧਾਰ ਤੇ ਇਸ ਜਿਹੜਾ ਸ਼ੂਟਰ ਹੈ ਇਸ ਨੂੰ ਪੁਲਿਸ ਨੇ ਘੇਰਾ ਪਾਇਆ।
ਅੰਜਾਮ ਦਿੱਤਾ ਗਿਆ। ਦੇਖੋ, ਬਿਲਕੁਲ ਹੁਣ ਤੱਕ ਦੀ ਜਿਹੜੀ ਜਾਣਕਾਰੀ ਸੋਰਸਿਸ ਦੇ ਰਹੇ ਹੈ ਕਿ ਪੁਲਿਸ ਨੇ ਪੁਆਇੰਟ ਟੂ ਪੁਆਇੰਟ, ਕਿਉਂਕਿ ਦੇਖੋ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ, ਕਿਉਂਕਿ ਕੱਲ ਵੀ ਐਸਐਸਪੀ ਮੋਹਾਲੀ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਅਸੀਂ ਬਹੁਤ ਨਜ਼ਦੀਕ ਆ, ਕੁਝ ਕਾਫੀ ਕੁਝ ਜਿਹੜੀ ਚੀਜ਼ਾਂ ਹੈ ਉਹ ਪੁਲਿਸ ਨੂੰ ਕਲੂ ਜਿਹੜੇ ਹੈਗੇ ਉਹ ਇਹਦੇ ਵਿੱਚ ਮਿਲੇ ਹੈ। ਪਹਿਲਾ ਕਲੂ ਜਿਹੜੀ ਬਾਈਕ ਤੇ ਆਈ ਸੀ, ਸਪਲੈਂਡਰ ਬਾਈਕ ਤੇ ਪੰਜਾਬ ਨੰਬਰ।
ਹੂੰ
ਦੂਜਾ ਜਿਹੜੇ ਰੂਟ ਉਹਨਾਂ ਵੱਲੋਂ ਆਇਡੈਂਟੀਫਾਈ ਕੀਤੇ ਗਏ ਸੀ, ਕਿਉਂਕਿ ਜਿਹੜੇ ਵੀ ਸ਼ੂਟਰ ਇੱਥੇ ਪਹੁੰਚੇ ਸੀਗੇ ਸੋਹਾਣਾ ਕਬੱਡੀ ਕੱਪ ਸੈਕਟਰ ਉਣਾਸਠ ਦੇ ਵਿੱਚ, ਉਹ ਉਹਨਾਂ ਨੂੰ ਸਾਰੇ ਰੂਟ ਦਾ ਪਤਾ ਸੀਗਾ। ਦੇਖੋ, ਕਿਉਂਕਿ ਜਿੱਦਾਂ ਹੀ ਉਹ ਭੱਜੇ ਆ, ਹਵਾਈ ਫਾਇਰ ਕਰਕੇ ਭੱਜੇ ਆ ਕਿ ਕੋਈ ਪਿੱਛੇ ਨਾ ਆ ਸਕੇ, ਪਹਿਲਾ ਪੁਆਇੰਟ। ਦੂਜਾ ਪੁਆਇੰਟ, ਉਹ ਲਾਂਡਰਾ ਸਾਈਡ ਜਿਹੜਾ ਹੈਗਾ ਉਹ ਨਿਕਲੇ ਸੀਗੇ ਔਰ ਉਸ ਤੋਂ ਬਾਅਦ ਤੋਂ ਹੀ ਲਗਾਤਾਰ ਉਹਨਾਂ ਦਾ ਜਿਹੜਾ ਰੂਟ ਹੈ ਉਹ ਲਗਾਤਾਰ ਕੈਰੀ ਕੀਤਾ ਜਾ ਰਿਹਾ ਸੀਗਾ, ਕਿਹੜੇ ਕਿਹੜੇ ਪਿੰਡਾਂ ਤੋਂ ਵਿੱਚ ਨਿਕਲੇ ਆ, ਕਿਹੜੇ ਕਿਹੜੇ। ਕਿਉਂਕਿ ਉਹ ਇੱਕ ਗੱਲ ਹੋਰ ਹੈ ਇਹਦੇ ਵਿੱਚ ਜਿਹੜੀ ਬੜੀ ਇੰਟਰਸਟਿੰਗ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਟੋਲ ਉਹਨਾਂ ਵੱਲੋਂ ਕ੍ਰਾਸ ਨਹੀਂ ਕੀਤਾ ਗਿਆ, ਯਾਨੀ ਕਿ ਉਹਨਾਂ ਨੂੰ ਪਤਾ ਸੀਗਾ ਕਿ ਉਹ ਟੋਲ ਜਿਹੜਾ ਹੈਗਾ ਉਹ ਕ੍ਰਾਸ ਜੇਕਰ ਕਰਦੇ ਆ ਤਾਂ ਉਹਨਾਂ ਦੀ ਆਇਡੈਂਟੀਫਾਈ ਹੋ ਸਕਦੇ ਆ ਜਾਂ ਫਿਰ ਉਹਨਾਂ ਨੂੰ ਆਇਡੈਂਟੀਫਾਈ ਕਰ ਸਕਦੇ ਆ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹਾਲਾਂਕਿ ਹੁਣ ਪੁਲਿਸ ਦੀ ਟੀਮਾਂ ਜਿਹੜੀ ਹੈ ਉਹ ਇੱਥੇ ਪਹੁੰਚ ਰਹੀ ਹੈ, ਕੁਝ ਹੀ ਮਿੰਟਾਂ ਦੇ ਵਿੱਚ ਐਸਐਸਪੀ ਵੀ ਇੱਥੇ ਪਹੁੰਚਣਗੇ, ਉਹਨਾਂ ਨਾਲ ਅਸੀਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਹੈ ਸੀਨੀਅਰ ਅਫਸਰਾਂ ਦਾ, ਇੰਤਜ਼ਾਰ ਕੀਤਾ ਜਾ ਰਿਹਾ ਔਰ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਸੀਨੀਅਰ ਇਹ ਵੀ ਜਾਣਕਾਰੀ ਇਹ ਵੀ ਜਾਣਕਾਰੀ ਜਿਹੜੀ ਹੈਗੀ ਹੈ ਮਿਲ ਰਹੀ ਹੈ ਕਿ ਕੋਈ ਪੁਲਿਸ ਮੁਲਾਜ਼ਮ ਵੀ ਇਹਦੇ ਵਿੱਚ ਜਿਹੜਾ ਇੰਜਰਡ ਹੋਇਆ।
ਕੋਈ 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 ਪੁਲਿਸ ਮੁਲਾਜ਼ਮ ਵੀ ਇੰਜਰਡ ਹੋਇਆ ਹੈ ਮਨੋਜ?
ਦੋ ਪੁਲਿਸ ਮੁਲਾਜ਼ਮ ਇੱਥੇ ਦੱਸਿਆ ਜਾ ਰਿਹਾ ਹੈ ਕਿ ਇੰਜਰਡ ਹੋਏ ਹੈ, ਜਿਨ੍ਹਾਂ ਦੀ ਜਾਣਕਾਰੀ ਜਿਹੜੀ ਹੈ ਉਹ ਹਜੇ ਆਣਾ ਬਾਕੀ ਹੈ। ਲੇਕਿਨ ਜਦ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਸਰੈਂਡਰ ਕਰਨ ਵਾਸਤੇ ਕਿਹਾ ਤਾਂ ਇਹਨਾਂ ਨੇ ਤਾਬੜਤੋੜ ਫਾਇਰਿੰਗ ਕੀਤੀ ਹੈ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਬੜਤੋੜ ਫਾਇਰਿੰਗ ਜਿਹੜੀ ਹੈ ਪੁਲਿਸ ਤੇ ਕੀਤੀ ਹੈ ਔਰ ਪੁਲਿਸ ਨੇ ਜਵਾਬੀ ਫਾਇਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਗੋਲੀ ਮਾਰੀ ਹੈ ਔਰ ਇਹ ਮੇਨ ਅਸੀਂ ਕਹਿ ਸਕਦੇ ਹਾਂ ਕਿ ਐਸੋਸੀਏਟਸ ਨੇ ਜਿਨ੍ਹਾਂ ਨੂੰ ਕਾਬੂ ਕੀਤਾ ਗਿਆ। ਹੁਣ ਪੁਲਿਸ ਦੇ ਸੀਨੀਅਰ ਆਫੀਸਰ ਇੱਥੇ ਪਹੁੰਚਣ ਵਾਲੇ ਨੇ ਤੇ ਅਸੀਂ ਨੇੜੇ ਦੀ ਤਸਵੀਰਾਂ ਵੀ ਤੁਹਾਨੂੰ ਕੁਝ ਹੀ ਮਿੰਟਾਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਜੇ ਫਿਲਹਾਲ ਫੋਰੈਂਸਿਕ ਟੀਮਾਂ ਨੇ ਵੀ ਇੱਥੇ ਪਹੁੰਚਣਾ ਹੈ, ਸੀਨੀਅਰ ਅਫਸਰਾਂ ਨੇ ਵੀ ਇੱਥੇ ਪਹੁੰਚਣਾ ਹੈ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਇੱਥੇ ਇਹ ਕੌਣ ਸੀ, ਕਿਸ ਤਰ੍ਹਾਂ ਦੇ ਬਦਮਾਸ਼ ਸੀਗੇ। ਲੇਕਿਨ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਚੀਜ਼ਾਂ ਆ ਰਹੀ ਹੈ ਇਹਦੇ ਵਿੱਚ ਇਹੀ ਹੈ ਕਿ ਸੋਹਾਣਾ ਦੇ ਵਿੱਚ ਰਾਣਾ ਬਲਾਚੌਰੀਆ ਦੇ ਮਰਡਰ ਮਾਮਲੇ ਨੂੰ ਲੈ ਕੇ ਇੱਕ ਵੱਡੀ ਕਹਿ ਸਕਦੇ ਹਾਂ ਕਿ ਸਫਲਤਾ ਹਾਸਿਲ ਹੋਈ ਹੈ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਲਗਾਤਾਰ ਇਹਦੇ ਵਿੱਚ ਕੰਮ ਕੀਤਾ ਜਾ ਰਿਹਾ ਸੀਗਾ ਤੇ ਹੁਣ ਜਾ ਕੇ ਪੁਲਿਸ ਨੇ ਇਹਨਾਂ ਦੇ ਜਿਹੜੇ ਸਾਥੀ ਹੈ, ਇਹਨਾਂ ਦਾ ਜਿਹੜਾ ਕਹਿ ਸਕਦੇ ਹਾਂ ਕਿ ਟੋਨੀ ਬਲ ਦਾ ਜਿਹੜਾ ਸਾਥੀ ਹੈ ਉਹ ਜਿਹੜਾ ਹੈਗਾ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਤੇ ਫਾਇਰਿੰਗ ਕੀਤੀ ਗਈ ਹੈ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਹੁਣ ਤੁਹਾਨੂੰ ਤਸਵੀਰਾਂ ਇੱਕ ਵਾਰੀ ਦਿਖਾ ਦਈਏ ਕਿ ਇਹ ਲੋਕੇਸ਼ਨ ਕਿਸ ਤਰ੍ਹਾਂ ਦੀ ਹੈ। ਦੇਖੋ, ਬਿਲਕੁਲ ਹਾਈਵੇ ਦੇ ਨਾਲ ਇੱਕ ਹਾਈਵੇ, ਮੈਂ ਸੰਦੀਪ ਨੂੰ ਕਹਾਂਗਾ ਕਿ ਇੱਕ ਹਾਈਵੇ ਦੀ ਇਹ ਹਾਈਵੇ ਹੈ ਲਾਲੜੂ, ਬਿਲਕੁਲ ਲਾਲੜੂ ਡੇਰਾ।
ਮੈਂ ਮੈਂ ਮਨੋਜ ਤੁਹਾਨੂੰ ਰੋਕਣਾ ਚਾਹੂੰਗਾ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ। ਇੱਕ ਇਸ ਦੇ ਵਿੱਚ ਅਪਡੇਟ ਇਹ ਆ ਰਹੀ ਹੈ ਕਿ ਇਸ ਕਤਲਕਾਂਡ ਦਾ ਮਾਸਟਰਮਾਈਂਡ ਜਿਹੜਾ ਹੈ ਉਸ ਨੂੰ ਪੁਲਿਸ ਨੇ ਅਰੈਸਟ ਕੀਤਾ, ਜਿਹੜਾ ਅਸੀਂ ਜ਼ਿਕਰ ਕਰ ਰਹੇ ਸੀ ਕਿ ਦਿੱਲੀ ਏਅਰਪੋਰਟ ਤੋਂ ਅਰੈਸਟ ਕੀਤਾ ਗਿਆ ਮਾਸਟਰਮਾਈਂਡ ਅਸ਼ਵਿੰਦਰ ਸਿੰਘ ਨੂੰ।
ਅਸ਼ਵਿੰਦਰ ਸਿੰਘ ਨਾਮ ਦੱਸਿਆ ਜਾ ਰਿਹਾ ਜੋ ਇਸ ਪੂਰੇ ਕਤਲਕਾਂਡ ਦਾ, ਇਸ ਪੂਰੇ ਘਟਨਾਕ੍ਰਮ ਦਾ ਮਾਸਟਰਮਾਈਂਡ ਸੀ। ਉਸ ਨੂੰ ਪੁਲਿਸ ਨੇ ਏਅਰਪੋਰਟ ਤੋਂ ਧਰਿਆ ਤੇ ਉਸ ਤੋਂ ਫਿਰ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਪੁਲਿਸ ਨੂੰ ਸ਼ੂਟਰਾਂ ਬਾਰੇ ਜਾਂ ਸ਼ੂਟਰਾਂ ਦੇ ਠਿਕਾਣੇ ਬਾਰੇ ਪਤਾ ਚੱਲਿਆ, ਜਿਸ ਤੋਂ ਬਾਅਦ ਏਜੀਟੀਐਫ ਨੇ ਔਰ ਮੋਹਾਲੀ ਪੁਲਿਸ ਦੀਆਂ ਟੀਮਾਂ ਨੇ ਇਹਨਾਂ ਸ਼ੂਟਰਾਂ ਨੂੰ ਘੇਰਾ ਪਾਇਆ, ਜਿੱਥੇ ਇਸ ਵੇਲੇ ਸਾਡੀ ਟੀਮ ਨਿਊਜ਼ ਅਠਾਰਾਂ ਦੀ ਮੌਜੂਦ ਹੈ। ਮਨੋਜ ਰਾਠੀ ਤਸਵੀਰਾਂ ਦਿਖਾ ਰਹੇ ਨੇ। ਉੱਥੋਂ ਤੱਕ ਪਹੁੰਚਣ ਦੇ ਲਈ ਪਹਿਲਾਂ ਇਸ ਪੂਰੇ ਕਤਲਕਾਂਡ ਦੇ ਮਾਸਟਰਮਾਈਂਡ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ। ਅਸ਼ਵਿੰਦਰ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਉਸਨੇ ਹੀ ਇਹ ਸਾਰਾ ਮਰਡਰ ਪਲਾਨ ਕੀਤਾ ਔਰ ਉਸ ਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ। ਜ਼ਾਹਿਰ ਜਿਹੀ ਗੱਲ ਹੈ, ਕਿਤੇ ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਸੀ। ਦਿੱਲੀ ਏਅਰਪੋਰਟ ਤੋਂ ਇਹ ਗ੍ਰਿਫਤਾਰੀ ਹੋਈ ਅਸ਼ਵਿੰਦਰ ਸਿੰਘ ਦੀ ਔਰ ਅਸ਼ਵਿੰਦਰ ਦੀ ਨਿਸ਼ਾਨਦੇਹੀ ਤੇ ਜਾਂ ਅਸ਼ਵਿੰਦਰ ਤੋਂ ਪੁੱਛਗਿੱਛ ਦੇ ਆਧਾਰ ਤੇ ਪੁਲਿਸ ਇਹਨਾਂ ਸ਼ੂਟਰਾਂ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਹੋਈ, ਜਿਸ ਸ਼ੂਟਰ ਦੇ ਐਨਕਾਊਂਟਰ ਦਾ ਅੱਜ ਜ਼ਿਕਰ ਕੀਤਾ ਜਾ ਰਿਹਾ। ਥੋੜੀ ਦੇਰ ਦੇ ਵਿੱਚ ਮੋਹਾਲੀ ਦੇ ਐਸਐਸਪੀ ਹਰਮਨਦੀਪ ਹੰਸ ਇਹ ਖੁਲਾਸਾ ਕਰਨਗੇ, ਇਹ ਨਾਮ ਦੱਸਣਗੇ ਕਿ ਕਿਹੜਾ ਸ਼ੂਟਰ ਹੈ ਜਿਸ ਦੇ ਨਾਲ ਪੁਲਿਸ ਦਾ ਐਨਕਾਊਂਟਰ ਹੋਇਆ ਹੈ। ਔਰ ਉਸ ਜਗ੍ਹਾ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮਨੋਜ ਰਾਠੀ ਪਹੁੰਚੇ ਹੋਏ ਨੇ। ਮਨੋਜ, ਅਸ਼ਵਿੰਦਰ ਸਿੰਘ ਦਾ ਜ਼ਿਕਰ ਹੋ ਰਿਹਾ ਹੈ ਏਅਰਪੋਰਟ ਤੋਂ, ਜਿਸ ਦਾ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਜਿਹੜਾ ਮਾਸਟਰਮਾਈਂਡ ਹੈ ਅਸ਼ਵਿੰਦਰ ਸਿੰਘ, ਏਅਰਪੋਰਟ ਤੋਂ ਅਰੈਸਟ ਹੋਇਆ ਪਹਿਲਾਂ।
ਦੇਖੋ ਬਿਲਕੁਲ ਵਿਜੇ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇੱਕ ਲੀਡ ਪੁਲਿਸ ਦੇ ਹੱਥ ਲੱਗੀ ਸੀ ਔਰ ਤਾਂ ਹੀ ਤਿੰਨ ਜਿਹੜੀ ਟੀਮਾਂ ਹੈ ਏਜੀਟੀਐਫ ਦੀ, ਮੋਹਾਲੀ ਦੀ ਸੀਆਈਏ ਲਗਾਤਾਰ ਦਿੱਲੀ ਦੇ ਵਿੱਚ ਡੇਰਾ ਲਾਇਆ ਹੋਇਆ ਸੀਗਾ।
ਮੈਂ ਮੈਂ ਇੱਕ ਸੈਕਿੰਡ ਮਨੋਜ ਤੁਹਾਨੂੰ ਰੋਕਣਾ ਚਾਹੂੰਗਾ, ਆਨੰਦ ਤਿਵਾਰੀ ਜੁੜੇ ਨੇ ਦਿੱਲੀ ਤੋਂ।
ਔਰ ਇਹ ਦੇਖੋ।
आनंद, आपके पास क्या अपडेट है, कैसे पुलिस ने इस जो मास्टरमाइंड था इसको काबू किया?
बिल्कुल, punjab police की जो एंटी गैंगस्टर टास्क फोर्स है और जो मोहाली पुलिस है, इसके अलावा एसएसओसी की कई टीमें जो है वो लगातार शूटर्स की तलाश कर रही थी। पांच शूटर जो है वो चिन्हित हुए थे जिन्होंने इस पूरे हत्याकांड को अंजाम दिया था, जिसमें एक आदित्य कपूर, करण और कई शूटर जो उनके नाम सामने आए थे और उसी में मोहाली पुलिस और पंजाब के उसने जो अंबाला वहां पर एक शूटर को मार गिराया है एनकाउंटर में। इस मामले में एक जो मेन मास्टरमाइंड है जो विदेश से दिल्ली होते हुए किसी दूसरी कंट्री में शरण लेना चाह रहा था, उसको दिल्ली एयरपोर्ट से गिरफ्तार किया गया, जिसका नाम अश्विंदर सिंह बताया जा रहा है। ये फॉरेन में सेटल गैंगस्टर है, बम्बिया गैंग से जुड़ा हुआ है, जो तरन तारन का रहने वाला है, तो इसकी गिरफ्तारी की गई है। तो एक बड़ा डेवलपमेंट हुआ है जो राणा जो प्रमोटर थे, कबड्डी प्रमोटर जिनकी हत्या हुई थी उस मामले में।
तो कोई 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 और भी इसके साथ एसोसिएट था आनंद?
देखिए बिल्कुल, पांच लोगों का ये पूरा, पांच लोगों ने पूरी प्लानिंग रची थी जो इस हत्याकांड में शामिल थे, जिनके जिनकी दो तस्वीरें न्यूज एटीन इंडिया ने आज सबसे पहले दिखाई थी, जो अमृतसर के रहने वाले थे।
हम्म जी
और इसमें एक एक जो बदमाश था, एक जो गैंगस्टर था, उसको ट्रैप करी थी लगातार punjab police और उसके बाद जवाबी कार्रवाई पुलिस की तरफ से भी की गई है। दो पुलिस कर्मियों को गोलियां भी लगी है और अस्पताल में जो एक शूटर था उसने दम तोड़ दिया है।
ਠੀਕ ਹੈ, ਠੀਕ ਹੈ, ਧੰਨਵਾਦ ਆਨੰਦ ਇਸ ਜਾਣਕਾਰੀ ਦੇ ਲਈ। ਤਾਂ ਜਿਹੜਾ ਐਨਕਾਊਂਟਰ ਹੋਇਆ, ਜਿਸ ਦੀ ਜਾਣਕਾਰੀ ਸਾਡੇ ਕੋਲ ਆ ਰਹੀ ਹੈ, ਸਾਡੇ ਸਹਿਯੋਗੀ ਮਨੋਜ ਰਾਠੀ ਪਹੁੰਚੇ ਹੋਏ ਨੇ। ਇਹ ਮਨੋਜ, ਜਿਸ ਸ਼ੂਟਰ ਦੇ ਨਾਲ ਐਨਕਾਊਂਟਰ ਹੋਇਆ ਉਹ ਮਾਰਿਆ ਗਿਆ ਦੱਸ ਰਹੇ ਹੈ ਆਨੰਦ, ਜਿਸ ਤਰੀਕੇ ਨਾਲ ਜਾਣਕਾਰੀ ਦੇ ਰਹੇ ਸੀ।
ਦੇਖੋ, ਹਜੇ ਵਿਜੇ ਕਨਫਰਮੇਸ਼ਨ ਜਿਹੜੀ ਹੈ ਨਹੀਂ ਹੋਈ ਹੈ ਕਿ ਉਹਨੂੰ ਮਾਰ ਗਿਰਾਇਆ, ਲੇਕਿਨ ਉਹਨੂੰ ਗੋਲੀਆਂ ਵੱਜੀ ਔਰ ਸੀਰੀਅਸ ਦੱਸਿਆ ਜਾ ਰਿਹਾ ਹੈ। ਹਾਲਾਂਕਿ ਹਜੇ ਡੈਥ ਦੀ ਜਿਹੜੀ ਕਨਫਰਮੇਸ਼ਨ ਹੈ ਉਹ ਪੁਲਿਸ ਵੱਲੋਂ ਆਫੀਸ਼ੀਅਲੀ ਨਹੀਂ ਦਿੱਤੀ ਗਈ ਹੈ, ਕਿਉਂਕਿ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਪੁਲਿਸ ਤੇ ਵੀ ਤਾਬੜਤੋੜ ਜਿਹੜੀ ਫਾਇਰਿੰਗ ਕੀਤੀ ਗਈ ਹੈ। ਔਰ ਇਹ ਜਿਹੜੇ ਸੋਰਸਿਸ ਜਿਹੜੇ ਸਾਡੇ ਸਹਿਯੋਗੀ ਵੀ ਜਾਣਕਾਰੀ ਦੇ ਰਹੇ ਸੀਗੇ ਕਿ ਦਿੱਲੀ ਦੇ ਵਿੱਚ ਇੱਕ ਇਨਫੋਰਮੇਸ਼ਨ ਸੀ, ਇੱਕ ਪੁਲਿਸ ਨੂੰ ਲੀਡ ਸੀ, ਏਜੀਟੀਐਫ ਨੂੰ ਇੱਕ ਲੀਡ ਸੀ, ਐਸਐਸਓਸੀ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਸੀ ਔਰ ਉਹਦੀ ਲੀਡ ਤੋਂ ਜਦ ਉਸ ਨੂੰ ਕਾਬੂ ਕੀਤਾ ਗਿਆ, ਉਹਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਤਾਂ ਉਸਨੇ ਕਈ ਲੀਡ ਜਿਹੜੀ ਹੈਗੀ ਹੈ ਪੁਲਿਸ ਨੂੰ ਦਿੱਤੀ ਸੀ ਔਰ ਇਹਨਾਂ ਦੇ ਪੂਰੇ ਗੈਂਗ ਬਾਰੇ ਜਿਹੜੀ ਹੈ ਜਾਂ ਕਿਸ ਤਰ੍ਹਾਂ ਇਹ ਪੂਰਾ ਪਲੈਨਿੰਗ ਕੀਤੀ ਗਈ, ਰਾਣਾ ਬਲਾਚੌਰੀਆ ਦਾ ਮਰਡਰ ਦੀ ਪਲੈਨਿੰਗ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਲੌਜਿਸਟਿਕ ਚੀਜ਼ਾਂ ਜਿਹੜੀ ਹੈ ਮੁਹੱਈਆ ਕਰਾਈ ਗਈ, ਕਿਹੜੇ-ਕਿਹੜੇ ਲੋਕ ਇਹਦੇ ਵਿੱਚ ਸ਼ਾਮਿਲ ਸੀ, ਕਿਹੜੇ-ਕਿਹੜੇ ਸ਼ੂਟਰਸ ਦੀ ਡਿਊਟੀ ਲਾਈ ਗਈ, ਕਿਹਨਾਂ ਨੇ ਇਹ ਬਾਈਕ ਜਿਹੜੀ ਹੈਗੀ ਹੈ ਉਹ ਉਹਨਾਂ ਨੂੰ ਪ੍ਰੋਵਾਈਡ ਕਰਾਈ, ਕਿਹਨਾਂ ਨੇ ਉਹਨਾਂ ਨੂੰ ਪਿਸਟਲ ਜਿਹੜਾ ਹੈਗਾ ਤੀਹ ਬੋਰ ਦੀ ਜਿਹੜੀ ਪਿਸਟਲ ਦੀ ਗੱਲ ਆ ਰਹੀ ਹੈ ਉਹ ਮੁਹੱਈਆ ਕਰਾਈ, ਇਹ ਕਿਹਨਾਂ ਨੇ ਇਹਨਾਂ ਨੂੰ ਗੱਡੀਆਂ ਅੱਗੇ ਮੁਹੱਈਆ ਕਰਾਈ, ਕਿੱਥੇ ਇਹਨਾਂ ਨੇ ਪਨਾਹ ਲਿੱਤੀ, ਕਿਹਨੇ ਇਹਨਾਂ ਨੂੰ ਲੌਜਿਸਟਿਕ ਚੀਜ਼ਾਂ ਮੁਹੱਈਆ ਕਰਾਈ। ਇਹ ਬਹੁਤ ਸਾਰੀ ਚੀਜ਼ਾਂ ਜਿਹੜੀ ਹੈ ਪੁਲਿਸ ਦੇ ਕੋਲ ਜਿਹੜੀ ਹੈਗੀ ਇਨਫੋਰਮੇਸ਼ਨ ਧੀਰੇ ਧੀਰੇ ਜਿਹੜੀ ਹੈ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਹਮਣੇ ਆਈ ਹੈ। ਹਾਲਾਂਕਿ ਦੇਖੋ, ਇਹ ਜਿਹੜਾ ਪੁਲਿਸ ਨੇ ਜਿਹੜਾ ਇਨਕਾਊਂਟਰ ਹੋਇਆ, ਮੁੱਠਭੇੜ ਹੋਈ ਹੈ ਪੁਲਿਸ ਦੇ ਨਾਲ, ਇੱਕ ਵੱਡੀ ਅਚੀਵਮੈਂਟ ਮੰਨ ਕੇ ਚੱਲ ਰਹੀ ਹੈ ਪੁਲਿਸ ਇਸ ਨੂੰ। ਇਹਦਾ ਕਾਰਨ ਕੀ ਹੈ? ਕਿਉਂਕਿ ਦੇਖੋ, ਪੁਲਿਸ ਤੇ ਸਵਾਲੀਆ ਨਿਸ਼ਾਨ ਜ਼ਰੂਰ ਉੱਠ ਰਹੇ ਸੀਗੇ ਕਿ ਇੰਨੀ ਭੀੜ ਭਾੜ ਦੇ ਵਿੱਚ ਕਬੱਡੀ ਟੂਰਨਾਮੈਂਟ ਦੇ ਵਿੱਚੋਂ ਵਿੱਚ ਜਾ ਕੇ ਸ਼ੂਟਰਾਂ ਵੱਲੋਂ ਰਾਣਾ ਬਲਾਚੌਰੀਆ ਨੂੰ ਮਾਰਿਆ ਗਿਆ ਸੀਗਾ ਔਰ ਬਿਲਕੁਲ ਨਾਲ ਜਾ ਕੇ ਉਹਦੇ ਬਿਲਕੁਲ ਸੈਲਫੀ ਲੈਣ ਦੇ ਬਹਾਨੇ ਉਹਦਾ ਤਾਬੜਤੋੜ ਫਾਇਰਿੰਗ ਕਰਕੇ ਉਹਦਾ ਕਤਲ ਕਰਕੇ ਔਰ ਉੱਥੋਂ ਫਰਾਰ ਹੋ ਗਏ, ਜਿਹੜੇ ਵਿੱਚ ਪੁਲਿਸ ਵੀ ਉੱਥੇ ਮੌਜੂਦ ਸੀ। ਬੜੇ ਸਵਾਲ ਉੱਠੇ, ਲੇਕਿਨ ਹੁਣ ਪੁਲਿਸ ਦੀ ਸਾਖ ਦਾ ਸਵਾਲ ਸੀਗਾ ਕਿ ਰਾਣਾ ਬਲਾਚੌਰੀਆ ਮਾਮਲੇ ਦੇ ਵਿੱਚ ਜਿਹੜੇ ਵੀ ਸ਼ੂਟਰ ਹੈ, ਹਾਲਾਂਕਿ ਉਹਨਾਂ ਦੀ ਪਹਿਚਾਣ ਤਾਂ ਹੋ ਗਈ ਸੀਗੀ, ਕੱਲ ਐਸਐਸਪੀ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਲੇਕਿਨ ਇਸ ਪੂਰੀ ਗੈਂਗ ਨੂੰ ਕਿਸ ਤਰ੍ਹਾਂ ਕਿਹੜੇ-ਕਿਹੜੇ ਸ਼ੂਟਰ ਹੈ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਾ ਹੈ, ਕਿਸ ਤਰ੍ਹਾਂ ਇਹ ਪੂਰੀ ਚੀਜ਼ਾਂ ਜਿਹੜੀ ਹੈ ਪਲੈਨਿੰਗ ਕੀਤੀ ਗਈ, ਕਬੱਡੀ ਟੂਰਨਾਮੈਂਟ ਜਿੱਥੇ ਚੱਲ ਰਿਹਾ ਸੀਗਾ ਉਨੱਤੀਸਵਾਂ ਜਿਹੜਾ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀਗਾ, ਉਹਦੇ ਵਿੱਚ ਕਿਸ ਤਰ੍ਹਾਂ ਦੀ ਇਹ ਪਲੈਨਿੰਗ।
ਅੱਛਾ ਮਨੋਜ, ਇਹ ਵੀ ਜਾਣਕਾਰੀ ਆ ਰਹੀ ਹੈ ਕਿ ਜਿਹੜਾ ਜਿਹੜਾ ਕਰਨ ਔਰ ਉਹ ਦੂਸਰਾ ਜਿਹੜਾ ਸ਼ੂਟਰ ਸੀ ਅਦਿੱਤਿਆ ਮੱਖਣ, ਇਹਨਾਂ ਦੋਨਾਂ ਚੋਂ ਨਹੀਂ ਹੈ ਜਿਸ ਦਾ ਐਨਕਾਊਂਟਰ ਹੋਇਆ, ਨਾਲ ਐਸੋਸੀਏਟ, ਕਿਉਂਕਿ ਚਾਰ ਪੰਜ ਜਣਿਆਂ ਨੇ ਮਰਡਰ ਪਲਾਨ ਕੀਤਾ ਸੀ, ਉਹਨਾਂ ਦੋ ਸ਼ੂਟਰਾਂ ਦੀ ਪੁਲਿਸ ਭਾਲ 'ਚ ਲੱਗੀ ਹੋਈ ਹੈ।
ਬਿਲਕੁਲ ਬਿਲਕੁਲ
ਇਹ ਕੋਈ ਹੋਰ ਉਹਨਾਂ ਦਾ ਐਸੋਸੀਏਟ ਹੈ ਜਿਹੜਾ ਇਸ ਕਤਲ ਕੇਸ 'ਚ, ਇਸ ਕਤਲਕਾਂਡ 'ਚ ਸ਼ਾਮਿਲ ਸੀ।
ਅਸੀਂ ਬਿਲਕੁਲ ਉਹੀ ਜਾਣਕਾਰੀ ਦਿੱਤੀ ਵਿਜੇ, ਅਸੀਂ ਸਭ ਤੋਂ ਪਹਿਲਾਂ ਇਹੀ ਜਾਣਕਾਰੀ ਦਿੱਤੀ ਸੀ ਕਿ ਜਿਹੜੇ ਪੁਲਿਸ ਦੇ ਪੁਖਤਾ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਦੋਵੇਂ ਸ਼ੂਟਰ ਦਾ ਖਾਸ ਐਸੋਸੀਏਟ ਜਿਹਨੇ ਕਈ ਚੀਜ਼ਾਂ ਕਾਫੀ ਇਨਵੋਲਵਮੈਂਟ ਉਹਨਾਂ ਦੇ ਨਾਲ ਸੀ ਔਰ ਕਈ ਚੀਜ਼ਾਂ ਜਿਹੜੀ ਹੈਗੀ ਉਹਨਾਂ ਨੂੰ ਮੁਹੱਈਆ, ਇਹ ਉਹੀ ਟੋਨੀ ਬੱਲ ਦਾ ਐਸੋਸੀਏਟ ਹੈ ਜਿਹਦਾ ਇਨਕਾਊਂਟਰ ਹੋਇਆ, ਯਾਨੀ ਕਿ ਜਿਹਦੇ ਨਾਲ ਪੁਲਿਸ ਦੀ ਮੁੱਠਭੇੜ ਹੋਈ ਹੈ ਔਰ ਇਹਦੇ ਕੋਲੋਂ ਵੈਪਨ ਵੀ ਰਿਕਵਰ ਕੀਤੇ ਗਏ ਨੇ। ਇਹ ਵੀ ਜਿਹੜੇ ਸੋਰਸਿਸ ਜਾਣਕਾਰੀ ਦੇ ਰਹੇ ਕਿ ਇਹ ਬਾਈਕ ਵੀ ਜਿਹੜੀ ਹੈਗੀ ਹੈ ਉਹ ਰਿਕਵਰ ਕੀਤੀ ਗਈ ਹੈ, ਗੱਡੀ ਵੀ ਜਿਹੜੀ ਇੱਕ ਰਿਕਵਰ ਕੀਤੀ ਗਈ ਹੈ। ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਆ, ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਸੀਨੀਅਰ ਆਫੀਸਰ ਇੱਥੇ ਪਹੁੰਚਣਗੇ ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਦੇਖੋ ਬਹੁਤ ਅਹਿਮ ਹੋ ਜਾਂਦਾ ਹੈ, ਬਹੁਤ ਅਹਿਮ ਇਸ ਕਰਕੇ ਹੋ ਜਾਂਦਾ ਹੈ ਕਿ ਜਿਸ ਤਰ੍ਹਾਂ ਲਗਾਤਾਰ ਜਿਹੜਾ ਗੋਲੀਆਂ ਮਾਰ ਕੇ ਫਰਾਰ ਹੁੰਦੇ ਹੈ ਔਰ ਉਸ ਤੋਂ ਬਾਅਦ ਪੋਸਟ ਪਾਈ ਜਾਂਦੀ ਹੈ, ਉਸ ਤੋਂ ਬਾਅਦ ਪੁਲਿਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ ਔਰ ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਸਾਡੇ ਸਹਿਯੋਗੀ ਵੀ ਜ਼ਿਕਰ ਕਰ ਰਹੇ ਸੀ ਕਿ ਦਿੱਲੀ ਇੱਕ ਲੀਡ ਜਿਹੜੀ ਹੈਗੀ ਹੈ ਮਿਲੀ ਸੀ, ਇੱਕ ਇੱਕ ਬੰਦਾ ਕਾਬੂ ਕਰਨ ਤੋਂ ਬਾਅਦ ਇਹਦੇ ਵਿੱਚ ਜਿਹੜਾ ਹੈ ਉਸ ਨੂੰ ਕਾਬੂ ਕੀਤਾ ਗਿਆ ਔਰ ਉਸ ਤੋਂ ਲੀਡ ਅੱਗੇ ਤੋਂ ਅੱਗੇ ਮਿਲੀ ਹੈ। ਹਾਲਾਂਕਿ ਇਸ ਤੋਂ ਹੁਣ ਅਸੀਂ ਕਹਿ ਸਕਦੇ ਹਾਂ ਕਿ ਧੀਰੇ ਧੀਰੇ ਜਿਹੜੇ ਦੋ ਸ਼ੂਟਰਸ ਹੈ ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ, ਜਲਦ ਹੀ ਉਹਨਾਂ ਨੂੰ ਵੀ ਕਾਬੂ ਕਰਨ ਦੀ ਜਿਹੜੀ ਗੱਲ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਔਰ ਕੁਝ ਹੀ ਮਿੰਟਾਂ ਬਾਅਦ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਜਿਹੜਾ ਹੈਗਾ ਐਸਐਸਪੀ ਜਿਹੜੇ ਐਸਐਸਪੀ ਇੱਥੇ ਪਹੁੰਚਣਗੇ। ਹਾਲਾਂਕਿ ਤੁਸੀਂ ਦੇਖੋ ਕਿ ਇਹ ਏਰੀਆ ਕਿਹੜਾ ਜਿਹੜਾ ਹੈਗਾ ਸਿਲੈਕਟ ਕੀਤਾ ਗਿਆ, ਬਿਲਕੁਲ ਖੰਡਰ ਏਰੀਆ। ਇੱਕ ਵਾਰੀ ਫਿਰ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੂਰਾ ਜਿਹੜਾ ਇਹ ਖੰਡਰ ਏਰੀਆ ਜਿੱਥੇ ਔਰ ਉੱਥੇ ਇਹ ਗੈਂਗਸਟਰ ਪਿਆ, ਜਿੱਥੇ ਤੁਸੀਂ ਤਸਵੀਰਾਂ ਜੇਕਰ ਜ਼ੂਮ ਕਰਕੇ ਸੰਦੀਪ ਦਿਖਾ ਸਕੇ, ਜਿੱਥੇ ਇਹ ਪੂਰੀ ਟੀਮ ਖੜੀ ਹੈ ਉਹਦੇ ਬਿਲਕੁਲ ਨਾਲ ਹੀ ਸ਼ੂਟਰ ਜਿਹੜਾ ਹੈਗਾ ਉਹ ਥੱਲੇ ਪਿਆ ਜ਼ਮੀਨ ਤੇ। ਜੇ ਤੁਸੀਂ ਥੋੜਾ ਜਿਹਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਸੰਦੀਪ ਕਰੋ ਤਾਂ ਇੱਥੇ ਹੀ ਇਹ ਸ਼ੂਟਰ ਜਿਹੜਾ ਹੈਗਾ ਉੱਥੇ ਪਿਆ ਹੈ ਔਰ ਕੁਝ ਹੀ ਮਿੰਟਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸੀਨੀਅਰ ਆਫੀਸਰ ਪਹੁੰਚ ਰਹੇ, ਐਂਬੂਲੈਂਸ ਇੱਥੇ ਪਹੁੰਚ ਕੇ ਇਹਨਾਂ ਨੂੰ ਹਸਪੀਟਲ ਲੈ ਕੇ ਜਾਏਗੀ। ਲੇਕਿਨ ਦੇਖੋ ਬਹੁਤ ਅਹਿਮ ਹੋ ਜਾਂਦਾ, ਬਹੁਤ ਅਹਿਮ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਇਹ ਇਹਨਾਂ ਦਾ ਇਰਾਦਾ ਕੀ ਸੀ, ਕਿਸ ਤਰ੍ਹਾਂ ਇਹਨਾਂ ਦੀ ਪੂਰੀ ਰਣਨੀਤੀ ਤਿਆਰ ਹੋਈ, ਕਿਸ ਤਰ੍ਹਾਂ ਇਹਨਾਂ ਦੀ ਪੂਰੀ ਪਲੈਨਿੰਗ ਹੋਈ, ਕਿਸ ਤਰ੍ਹਾਂ ਇਹਨਾਂ ਨੇ ਮਰਡਰ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਦੇਖੋ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਨੇ। ਬਹੁਤ ਅਹਿਮ ਇਸ ਕਰਕੇ ਹੋ ਜਾਂਦੀ ਹੈ ਵਿਜੇ ਕਿ ਆਖਿਰ ਇਹ ਜਿਹੜੇ ਸ਼ੂਟਰ ਸੀਗੇ ਇਹਨਾਂ ਨੇ ਕਿਸ ਤਰ੍ਹਾਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਗਏ। ਯਾਨੀ ਕਿ ਕਹਿ ਸਕਦੇ ਹਾਂ ਕਿ ਪੂਰੀ ਪਲੈਨਿੰਗ ਪੂਰੀ ਪਲੈਨਿੰਗ ਦੇ ਤਹਿਤ ਹੀ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੂਰੀ ਪਲੈਨਿੰਗ ਦੇ ਤਹਿਤ ਹੀ ਇਸ ਪੂਰੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਜਿਹੜੇ ਵੀ ਸ਼ੂਟਰ ਸੀ ਉਹ ਇੱਥੋਂ ਫਰਾਰ ਹੋ ਗਏ, ਜਿਹੜੇ ਨਾਂ ਜਿਹੜੇ ਹੈਗੇ ਜਿਨ੍ਹਾਂ ਦੀ ਪਹਿਚਾਨ ਕੀਤੀ ਗਈ ਹੈ ਔਰ ਜਿਨ੍ਹਾਂ ਦੇ ਐਸਐਸਪੀ ਵੱਲੋਂ ਵੀ।
ਅੱਛਾ ਮਨੋਜ, ਇਸ ਦੇ ਵਿੱਚ ਨਾਮ ਹਰਪਿੰਦਰ ਹਰਪਿੰਦਰ ਉਰਫ ਮਿੱਡੂ ਜੋ ਨਾਮ ਦੱਸਿਆ ਜਾ ਰਿਹਾ ਹੈ, ਤਰਨ ਤਾਰਨ ਦੇ ਨੌਸ਼ਹਿਰਾ ਪੰਨੂਆਂ ਦਾ ਰਹਿਣ ਵਾਲਾ, ਜੋ punjab police ਵੱਲੋਂ ਟਵੀਟ ਕੀਤਾ ਗਿਆ, ਇੱਕ ਟਵੀਟ ਆਇਆ ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਕਰਨ ਦਿਗਵਿਜੇ ਸਿੰਘ ਉਰਫ ਰਾਣਾ ਬਲਾਚੌਰੀਆ ਦੇ ਕਤਲ ਮਾਮਲੇ 'ਚ ਤਰਨਤਾਰਨ ਦੇ ਨੌਸ਼ਹਿਰਾ ਪੰਨੂਆਂ ਪਿੰਡ ਦੇ ਰਹਿਣ ਵਾਲੇ ਹਰਪਿੰਦਰ ਮਿੱਡੂ ਨੂੰ ਗ੍ਰਿਫਤਾਰ ਕੀਤਾ ਹੈ ਔਰ ਪੁਲਿਸ ਦੀ ਟੀਮ ਦੇ ਨਾਲ ਹੋਈ ਮੁੱਠਭੇੜ ਦੇ ਦੌਰਾਨ ਕਾਬੂ ਕੀਤਾ ਗਿਆ ਹੈ। That ਇਹਦਾ ਮਤਲਬ ਹੈ, ਇਹ ਕਨਫਰਮ ਹੈ ਕਿ ਹਰਪਿੰਦਰ ਉਰਫ ਮਿੱਡੂ ਉਸ ਦਾ ਨਾਮ ਹੈ, ਜੋ ਐਸੋਸੀਏਟ ਸੀ ਔਰ ਜ਼ਖਮੀ ਹੈ। ਪੁਲਿਸ ਮੁੱਠਭੇੜ ਦੇ ਵਿੱਚ ਜ਼ਖਮੀ ਹੋਇਆ। ਕਾਰਵਾਈ ਦੌਰਾਨ ਲਿਖਿਆ ਗਿਆ ਕਿ ਦੋਸ਼ੀ ਨੂੰ ਗੋਲੀਆਂ ਲੱਗਣ ਕਰਕੇ ਜ਼ਖਮੀ ਹਾਲਤ ਹੈ ਔਰ ਉਸ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਹੈ ਔਰ ਦੋ ਪੁਲਿਸ ਕਰਮੀ ਵੀ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ। ਔਰ ਮੁੱਢਲੀ ਜਾਂਚ ਤੋਂ ਇਹ ਪਤਾ ਲੱਗਿਆ ਕਿ ਗ੍ਰਿਫਤਾਰ ਕੀਤਾ ਗਿਆ ਦੋਸ਼ੀ ਕਈ ਹੋਰ ਅਪਰਾਧਾਂ ਦੇ ਵਿੱਚ ਵੀ ਸ਼ਾਮਿਲ ਰਹਿ ਚੁੱਕਿਆ ਤੇ ਉਸ ਦਾ ਅਪਰਾਧਿਕ ਪਿਛੋਕੜ ਵੀ ਕਾਫੀ ਗੰਭੀਰ ਹੈ। ਔਰ ਮਾਮਲੇ